FatehgarhChurian ਦੇ ਵਾਰਡ ਨੰਬਰ 8 ਵਿੱਚ ਇੱਕ ਕੋਠੀ ਤੋਂ ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਪਰਿਵਾਰ ਦੇ ਮੈਂਬਰਾਂ ਦੇ ਅਨੁਸਾਰ ਘਰ ਵਿੱਚ ਕੋਈ ਵੀ ਉਪਸਥਿਤ ਨਹੀਂ ਸੀ, ਕਿਉਂਕਿ ਉਹ ਦੁਪਹਿਰ ਅੰਮ੍ਰਿਤਸਰ ਆਪਣੇ ਕੰਮ ਲਈ ਗਏ ਹੋਏ ਸਨ। ਇਸ ਦੌਰਾਨ ਕੁਝ ਚੋਰਾਂ ਨੇ 12:45 ਵਜੇ ਦੇ ਕਰੀਬ ਘਰ 'ਚ ਦਾਖਲ ਹੋ ਕੇ 30 ਮਿੰਟ ਦੇ ਅੰਦਰ ਗਹਿਣੇ ਅਤੇ ਨਕਦੀ ਚੋਰੀ ਕਰਨ ਵਿੱਚ ਸਫਲਤਾ ਹਾਸਲ ਕੀਤੀ। ਸੁਰਿੰਦਰ ਪਾਂਧੀ ਨੇ ਦੱਸਿਆ ਕਿ ਉਹ ਸ਼ਾਮ 7 ਵਜੇ ਘਰ ਪਰਤਿਆਂ ਵੇਖਿਆ ਕਿ ਉਹਨਾਂ ਦੀ ਅਲਮਾਰੀ ਖੁੱਲ੍ਹੀ ਸੀ ਅਤੇ ਸਾਰਾ ਸਮਾਨ ਗਾਇਬ ਸੀ। ਚੋਰੀ ਵਿੱਚ ਕਈ ਤੋਲੇ ਗਹਿਣੇ ਅਤੇ ਨਕਦੀ ਲੁੱਟ ਲਈ ਗਈ। ਮਾਮਲੇ ਦੀ ਜਾਂਚ ਸੰਬੰਧੀ ਡੀਐਸਪੀ ਰਜੇਸ਼ ਕੱਕਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮੁੱਢਲੀ ਜਾਂਚ ਜਾਰੀ ਹੈ, ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ ਅਤੇ ਚੋਰੀ ਦੀ ਘਟਨਾ ਨੂੰ ਜਲਦੀ ਟਰੇਸ ਕਰ ਲਿਆ ਜਾਵੇਗਾ। ਡੀਐਸਪੀ ਨੇ ਇਹ ਵੀ ਕਿਹਾ ਕਿ ਜੇ ਕੋਈ ਚੋਰ ਕਾਬੂ ਆਇਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਵੱਲੋਂ CCTV ਕੈਮਰੇ ਦੀ ਜਾਂਚ ਤਫਤੀਸ਼ ਹੇਠ ਹੈ।
ਕੋਈ ਵੱਜ ਕੇ 5 ਮਿੰਟ ਘੱਟ ਇੱਕ ਤੇ ਅਸੀਂ ਚੱਲੇ ਹਾਂ ਤੇ ਜਾਣ ਤੋਂ ਬਾਅਦ ਵੀ ਮਤਲਬ ਇਹ 1 ਵੱਜ ਕੇ ਤੇ 3 ਮਿੰਟ ਦੇ ਮਤਲਬ ਬੰਦੇ ਜਿਹੜੇ ਕੰਧ ਟੱਪ ਕੇ ਆ ਗਏ ਨੇ। ਉਹਨਾਂ ਨੇ ਆਣ ਕੇ ਪਹਿਲਾਂ ਮੇਨ ਗੇਟ ਤੋੜਿਆ, ਫਿਰ ਉਸ ਤੋਂ ਬਾਅਦ ਕਮਰਾ ਤੋੜਿਆ। ਕਮਰੇ ਤੋੜ ਕੇ ਉੱਥੋਂ ਜੋ ਗਹਿਣਾ ਸੀ, ਜੋ ਪੈਸਾ ਪਿਆ, ਰੁਪਈਆ ਪਿਆ ਦਾ ਸੀ, ਉਹ ਕੱਢ ਕੇ ਲੈ ਗਏ ਨੇ, ਲੈ ਗਏ ਨੇ।
ਕਿੰਨਾ ਕਿੰਨਾ ਕੁ ਨੁਕਸਾਨ?
ਨੁਕਸਾਨ ਜਿਹੜਾ ਕਾਫੀ ਹੋਇਆ, ਹਾਲੇ ਅਸੀਂ ਕੋਈ ਮਤਲਬ ਅੰਦਾਜ਼ਾ ਨਹੀਂ ਲਾ ਸਕੇ ਕਿ ਕੋਈ ਮਤਲਬ ਦੇਖਿਆ ਨਹੀਂ ਹੈਗਾ ਕੀ ਕੁਝ ਹੈਗਾ ਗਿਆ। ਜਿਹੜਾ ਜਿੰਨਾ ਹੀ ਗਹਿਣਾ ਹੈਗਾ ਸੀ, ਉਹ ਸਾਰਾ ਲੈ ਗਏ ਨੇ।
ਕੈਸ਼ ਵੀ?
ਕੈਸ਼ ਵੀ ਖੜਿਆ।
ਹੋਰ ਵੀ ਕੀਮਤੀ ਸਮਾਨ ਹੈ?
ਬਸ ਗਹਿਣਾ ਤੇ ਆਪਣਾ ਪੈਸੇ ਨਗਦ ਖੜੇ ਆ, ਕੀਮਤੀ ਸਮਾਨ, ਉਹ ਵੀ ਕੀਮਤੀ ਸਮਾਨ ਹੀ ਹੋ ਗਿਆ।
ਤੇ ਕਦੋਂ ਪਤਾ ਲੱਗਦਾ ਫਿਰ ਵੀ ਸਾਡੇ ਘਰ ਐਡੀ ਵੱਡੀ ਚੋਰੀ ਦੀ ਵਾਰਦਾਤ ਹੋ ਗਈ?
ਅਸੀਂ ਰਾਤੀ 7 ਵਜੇ ਬੱਚੇ ਆਏ ਨੇ ਘਰ। ਮੈਂ ਦਿੱਲੀ ਜਾ ਰਿਹਾ ਜਾਣਾ ਸੀ, ਟ੍ਰੇਨ ਲੇਟ ਹੋ ਗਈ, ਉਹਦੇ 5 ਘੰਟੇ ਟ੍ਰੇਨ ਲੇਟ ਸੀ ਤੇ ਮੈਂ ਸਟੇਸ਼ਨ 'ਤੇ ਬੈਠਾ ਹੋਇਆ ਸਾਂ। ਇਹ ਜਦੋਂ 7 ਵਜੇ ਘਰ ਆਏ ਨੇ, ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਹੋਏ ਨੇ। ਇਹਨਾਂ ਨੂੰ ਪਤਾ ਲੱਗਾ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਸਟੇਸ਼ਨ ਤੋਂ ਫਿਰ ਵਾਪਸ ਆ ਗਿਆ। ਆਣ ਕੇ ਦੇਖਿਆ ਵੀ ਜਿਹੜਾ ਆਪਣਾ ਪ੍ਰਸ਼ਾਸਨ ਸੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਹਾਲ ਦੀ ਘੜੀ ਦੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਸਾਡੇ ਨਾਲ। ਸਾਰੇ ਮੇਰੇ ਆਉਣ ਤੋਂ ਪਹਿਲਾਂ ਪਹੁੰਚੇ ਹੋਏ ਸੀ ਤੇ ਬਾਕੀ ਉਹਨਾਂ ਸਾਨੂੰ ਕਿਹਾ ਵੀ ਅਸੀਂ ਜਲਦੀ ਜਲਦੀ ਬੰਦਿਆਂ ਨੂੰ ਫੜ ਲਵਾਂਗੇ ਤੇ ਕੈਮਰਿਆਂ ਵਿੱਚ ਬੰਦਿਆਂ ਦੀ ਸਾਫ਼ ਫੋਟੋ ਨਜ਼ਰ ਆਉਂਦੀਆਂ ਪਈਆਂ ਨੇ ਦੋ, ਜਿਸ ਵਿੱਚ ਦੋ ਜੈਂਟਸ ਨੇ, ਇੱਕ ਲੇਡੀਜ਼ ਹੈ ਵੀ ਸ਼ਾਮਲ ਹੈ। ਉਹ ਕਾਫੀ ਚਿਰ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ, ਨਜ਼ਰ ਆਈ ਆ।
ਅੱਛਾ, ਘਰ ਦੇ ਅੰਦਰ ਪਹਿਲਾਂ ਬੀੜੀ?
ਬਾਹਰ।
ਅੱਛਾ, ਕੈਮਰੇ 'ਚ।
ਕੈਮਰੇ 'ਚ ਨਜ਼ਰ ਆਈ ਹੈ ਵੀ ਉਹ ਬੀੜੀਆਂ ਪੀ ਰਹੀ ਹੈ।
ਤੇ ਉਹ ਰਲ ਕੇ ਉਹਨਾਂ ਨੇ ਮਤਲਬ ਕਿ ਅੰਦਰ ਆਣ ਕੇ ਚੋਰੀ ਕਰ ਲਿਆ, ਕੰਧ ਟੱਪ ਕੇ ਚੋਰੀ ਕੀਤੀ। ਸ਼ੱਕ ਜਿਹੜਾ ਇਹ ਮਤਲਬ ਇਹੋ ਹੀ ਹੈ ਵੀ ਕਿਸੇ ਨੇ ਮਤਲਬ ਇਤਲਾਹ ਦਿੱਤੀ ਆ ਉਹਨਾਂ ਨੇ, ਤਾਂ ਹੀ ਪਹਿਲਾਂ ਪ੍ਰੋਗਰਾਮ ਬਣਿਆ।
ਹਾਂ, ਪਹਿਲਾਂ ਕਿਸੇ ਨੂੰ ਪਤਾ ਹੋਏਗਾ ਤੁਸੀਂ ਜਾਣਾ ਤੇ ਫੇਰ ਹੀ ਇੱਕਦਮ ਉਹ ਐਂਟਰ ਹੋਏ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਆਏ ਨੇ ਸਾਡੇ। ਇਹ ਪਹਿਲਾਂ ਪਤਾ ਸੀ, ਸੂਹ ਸੀ ਉਹਨਾਂ ਨੂੰ ਪਹਿਲਾਂ ਜਾਣਾ ਤੇ ਅਸੀਂ ਮਤਲਬ ਕੰਮ ਕਰਨਾ, ਕਿਉਂਕਿ ਸਭ ਕੈਮਰੇ ਦੱਸਦੇ ਪਏ ਆ ਉਹ ਪਹਿਲਾਂ ਹੀ ਬੰਦੇ ਖਲੋਤੇ ਸੀ। ਅਸੀਂ ਜਦੋਂ ਨਿਕਲ ਕੇ ਗਏ, ਉਹਨਾਂ ਵੇਖਿਆ ਵੀ ਗੱਡੀ ਨਿਕਲ ਗਈ ਆ।
ਹਾਂ, FatehgarhChurian ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਹੈ। ਇਸੇ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹਨੂੰ ਅੰਜਾਮ ਦੇ ਰਹੇ ਹਾਂ। ਘਰੋਂ ਕੋਈ ਜਿਹੜਾ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ 12:30 ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪਰ ਫੀਸ ਪਤਾ ਲੱਗਾ। ਅਸੀਂ ਇਹਦੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ ਤੇ ਅਸੀਂ ਚੋਰੀ ਨੂੰ ਟ੍ਰੇਸ। ਇਹ ਬਾਊਟ ਬਾਊਟ ਜਿੰਨੀ ਕੁ ਹੁਣ ਸਮਝ ਆਈ ਹੈ ਕਿ 12 ਵਜੇ 54 ਕੁ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੇ ਨਿੱਜੀ ਕੰਮ ਵਾਸਤੇ ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਨੂੰ ਗਏ ਸੀ। ਘਰ ਕੋਈ ਨਹੀਂ ਹੈਗਾ, ਘਰ ਨੂੰ ਲੋਕ ਲੱਗੇ ਹੋਏ ਸੀ। ਕਿਸੇ ਅਨਨੋਨ ਵਿਅਕਤੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ। ਫਿਲਹਾਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਾਲੇ ਇਹ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ, ਨਾਲ ਜੋ ਜੈਂਟਸ ਨੇ, ਜਿਹੜਾ ਇਕੱਲਾ ਹੈ, ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਹੈ, ਜਿਹੜਾ ਕਰੀਬ 29 ਕੁ ਮਿੰਟ ਅੰਦਰ ਰਿਹਾ ਤੇ ਚੋਰੀ ਦਾ ਸਮਾਨ ਲੈ ਕੇ ਗਿਆ। ਹਾਂ, ਬਸ ਉਹੀ ਉਹਦੀ ਸਟੇਟਮੈਂਟ ਵਗੈਰਾ ਜੋ ਸਹੀ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ FIR ਵਗੈਰਾ ਦਰਜ ਕਰ ਰਹੇ ਆ। ਇਹ ਕਿਸੇ ਨੂੰ ਜੋ ਸਾਹਮਣੇ ਲੱਗ ਰਿਹਾ ਪ੍ਰੀ ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।